ਸਤਿ ਸ਼੍ਰੀ ਅਕਾਲ ਜੀ ਮੈਂ ਅੱਜ ਦੀ ਪੋਸਟ ਜਿਹੜੀ ਪਾਉਣ ਲੱਗਾ ਹਾਂ ਇਹ ਮੇਰੀ ਬੇਨਤੀ ਸੀਗੀ মিডিਆ ਵਾਲੇ ਦੋਸਤ ਜਿਹੜੇ ਨੇ ਨਾ ਜਿਹੜੇ ਕਈ ਤੇ মিডিਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਹੋ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਐਸੀ ਵਿਊਜ਼ ਲੈ ਲਈਏ ਅਸੀਂ ਅੱਗੇ ਨਿਕਲ ਜਾਈਏ ਅਸੀਂ ਸੁਰਖੀਆਂ ਬਣਾ ਲਈਏ ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ੀਟਿਵ ਰੋਲ ਅਦਾ ਕਰੋ ਕਿ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ ਛੋਟੀ ਜਿਹੀ ਕਿਸੇ ਗੱਲ ਨੂੰ ਲੈ ਕੇ ਕਯੋਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ ਜਿਵੇਂ ਤੁਸੀਂ ਹੁਣ ਅ ਕੱਲ ਦੀ ਗੱਲ ਸੀ ਕੀ ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ ਮਨਕੀਰਤ ਉਹਨਾਂ ਤੇ ਸਾਡਾ ਭਰਾ ਹੈ ਛੋਟਾ ਸਾਡਾ ਬੱਚਾ ਉਹ ਤੇ ਮੈਂ ਹਮੇਸ਼ਾ ਉਹਨੂੰ ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ ਰਿਹਾ ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ ਚਾਚੂ ਇਦਾਂ ਕਰ ਲਓ ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ ਔਰ ਇਸ ਟਾਈਮ ਤੇ ਉਹ ਉਹ ਮਨ ਕੀ ਰੇਤ ਹਲਖ ਹੈ ਤੇ ਸਾਡਾ ਹੀ ਬੰਦਾ ਵਧੀਆ ਕੰਮ ਕਰ ਰਿਹਾ ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ ਹੋਰ ਪਲਾਨ ਕਰਕੇ ਚੀਜ਼ਾਂ ਮੈਂ ਤਾਂ ਆਪ ਉਹਦੇ ਕੋਲ ਕੈਸ਼ ਮੰਗਿਆ ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਸਾਰੇ ਸਿੰਗਰਸ ਸਾਰੀਆਂ ਸੰਸਥਾਵਾਂ ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ ਨੇਤਾਵਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਇਹਨੂੰ ਅਸੀਂ ਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਆ ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮਚੇਲੇ ਆ ਨਾ ਜਿਹੜੇ ਉਹ ਤੇ ਕੁਝ ਸਿੰਗਰਾਂ ਦੇ ਆਈਟੀ ਸੈਲ ਇਹਨੂੰ ਹੋਰ ਜ਼ਿਆਦਾ 네ਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡੇ ਨਾਲ ਮੈਂ ਜਿੱਟੂਗਾ ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਆ ਤੇ ਇਹਦੇ ਨਾਲ ਥੋੜਾ ਜਿਆ ਤੁਹਾਡੀਆਂ ਗੋਡੀਆਂ ਲਵਾਵਾਂਗੇ ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ ਹੁਣ ਵੀ ਲਵਾਵਾਂਗੇ ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਹਨਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ ਤੁਸੀਂ ਕਰੋ ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿੱਤ ਦੁਆਰੇ ਉਬਰੇ ਤੇਤੇ ਲਿਹੋਂ ਆਵਾ ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ